ਪਿੰਡ ਦਾ ਮੁੱਢ ਕਿੱਥੋਂ ਬੱਝਿਆ ਜੀ?
ਇਹ ਤਾਂ ਦੱਸਿਆ ਵੀ ਸੋਢੀਆਂ ਤੋਂ ਬੱਝਾ।
ਹਾਂਜੀ।
ਅਸੀਂ ਮਰੂਸੀ ਸੀ।
ਬਾਪੂ ਜੀ, ਨਵੇਂ ਪੁਰਾਣੇ ਮਾਹੌਲ ਦੇ ਵਿੱਚ ਕੀ ਫਰਕ ਹੈ ਜੀ? ਤੁਹਾਡੇ ਸਮੇਂ ਮੌਕੇ ਕਿਹੋ ਜਿਹਾ ਮਾਹੌਲ ਸੀ ਤੇ ਹੁਣ?
ਬਹੁਤ ਫਰਕ।
ਤੇ ਤੁਸੀਂ ਯਾਨੀ ਕਿ 84 ਤਾਂ ਵੇਖੀ ਹੈ ਤੇ 47 ਵੀ ਵੇਖੀ ਹੈ ਜੀ?
ਹਾਂ ਜੀ।
ਤੇ ਹਾਂਜੀ।
ਮੋਗੇ ਚੋਂ 42 ਪਿੰਡ ਗਿੱਲਾਂ ਦੇ ਵੱਜੇ।
ਹਾਂਜੀ।
ਉਹਨਾਂ ਮੋਗੋਂ ਅਸੀਂ ਆਏ।
ਠੀਕ ਹੈ।
ਸਾਡਾ ਪਿੰਡ ਸਾਰਾ ਹੀ ਗਿੱਲਾਂ।
ਤੇ ਇੱਕ ਜੀ ਇੱਥੇ ਕਹਿੰਦੇ ਸੀਗੇ ਕਿ ਸੋਢੀਆਂ ਦਾ ਗੇਟ ਵੀ ਹਜੇ ਹੈਗਾ ਜੀ।
ਹੈਗਾ।
ਹੈਗਾ।
ਇਹ ਜਿਹੜਾ ਗੇਟ ਆ, ਮਤਲਬ ਇੱਥੇ ਸਾਡੀਆਂ ਜੋ ਔਰਤਾਂ ਆਉਂਦੀਆਂ, ਉਹਨਾਂ ਨੂੰ ਤਲਾਸ਼ੀ ਲੈ ਕੇ ਲੰਘਣ ਦਿੰਦੇ।
ਹਾਂਜੀ। ਹਾਂਜੀ।
ਜਿਹੜੇ ਖੇਤੋਂ ਤੋਂ ਅਸੀਂ ਆਜ਼ਾਦੀ ਲਈ, ਅੱਜ ਉਹਨਾਂ ਦੀਆਂ ਲੈਟਰੀਨਾਂ ਜਾ ਕੇ ਸਾਫ਼ ਕਰੀ ਜਾਂਦੇ।
ਹਾਂਜੀ। ਹਾਂਜੀ।
ਇੱਥੇ ਕਿਉਂ ਨਹੀਂ ਕੰਮ ਕਰਦੇ?
ਬਿਜਲੀ ਪਹਿਲਾਂ ਉਹ ਪੈਦਾ ਕਰਕੇ ਭਾਖੜੇ ਦੇ।
ਹਾਂਜੀ। ਹਾਂਜੀ, ਹਾਂਜੀ। ਆਪਣੇ ਉਦੋਂ ਲੋਕਾਂ ਨੇ
ਉਹ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ।
ਹਾਂਜੀ।
ਤੇ ਹੁਣ ਸੋਨੇ ਦੀ ਚਿੜੀ ਨਹੀਂ ਪੰਜਾਬ।
ਹਾਂਜੀ, ਸਤਿ ਸ੍ਰੀ ਅਕਾਲ ਜੀ। Jora Talks ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਖੜੇ ਹਾਂ ਮੋਗਾ ਜ਼ਿਲ੍ਹਾ ਦੇ ਪਿੰਡ ਚੁਗਾਵੇਂ ਵਿੱਚ। ਇੱਥੋਂ ਦੀ ਜਾਣਕਾਰੀ ਬਜ਼ੁਰਗਾਂ ਤੋਂ ਅਸੀਂ ਹਾਸਲ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, Jora Talks ਤੇ ਪਿੰਡਾਂ ਦੀਆਂ ਸੱਥਾਂ ਦਾ ਪ੍ਰੋਗਰਾਮ ਚੱਲਦਾ ਪਿਆ। ਉਸੇ ਤਰ੍ਹਾਂ ਅੱਜ ਪਿੰਡ ਚੁਗਾਵੇਂ ਦੇ ਵਿੱਚ ਸੱਥ ਦੇ ਵਿੱਚ ਬਜ਼ੁਰਗਾਂ ਕੋਲੋਂ ਗੱਲਬਾਤ ਕਰਦੇ ਹਾਂ ਤੇ ਪਿੰਡ ਦੀ ਜਾਣਕਾਰੀ ਲੈਂਦੇ ਹਾਂ। ਬਾਪੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਜੀ, ਸ਼ੁਭ ਨਾਮ ਕੀ ਹੈ ਜੀ?
ਮੇਰਾ ਗੁਰਦੇਵ ਸਿੰਘ।
ਹਾਂਜੀ। ਤੇ ਬਾਪੂ ਜੀ, ਪਿੰਡ ਦਾ ਮੁੱਢ ਕਿੱਥੋਂ ਬੱਝਿਆ ਜੀ?
ਇਹ ਤਾਂ ਦੱਸਿਆ ਵੀ ਸੋਢੀਆਂ ਤੋਂ ਬੱਝਾ।
ਹਾਂਜੀ।
ਅਸੀਂ ਮਰੂਸੀ ਸੀ।
ਠੀਕ ਹੈ ਜੀ।
ਮੋਗੇ ਚੋਂ ਆਏ ਸਾਰੇ।
ਠੀਕ ਹੈ ਜੀ। ਹਾਂਜੀ।
ਹੁਣ ਸੋਢੀਆਂ ਦਾ ਕੋਈ ਵੀ ਨਹੀਂ, ਇੱਕ ਘਰ ਆ ਬਸ।
ਠੀਕ ਹੈ ਜੀ। ਤੇ ਯਾਨੀ ਕਿ ਇੱਥੇ ਕਿੰਨੀ ਕੁ ਵੋਟ ਹੋਊਗੀ ਜੀ?
ਵੋਟ ਹੈਗੀ 1800 ਹੈਗੀ।
ਠੀਕ ਹੈ ਜੀ। ਤੇ ਪੱਤੀਆਂ ਇੱਥੇ ਕਿੰਨੀਆਂ?
ਪੱਤੀ ਕੋਈ ਨਹੀਂ।
ਪੱਤੀ ਕੋਈ ਵੀ ਨਹੀਂ ਜੀ।
ਇੱਕ ਘਰ ਬਸ ਇਕੱਲਾ ਸੰਧੂਆਂ ਦਾ।
ਠੀਕ ਹੈ ਜੀ।
ਸਾਰੇ ਗਿੱਲ ਆ।
ਠੀਕ ਹੈ ਜੀ। ਬਾਪੂ ਜੀ, ਨਵੇਂ ਪੁਰਾਣੇ ਮਾਹੌਲ ਦੇ ਵਿੱਚ ਕੀ ਫਰਕ ਹੈ ਜੀ? ਤੁਹਾਡੇ ਸਮੇਂ ਮੌਕੇ ਕਿਹੋ ਜਿਹਾ ਮਾਹੌਲ ਸੀ ਤੇ ਹੁਣ ਦਾ?
ਬਹੁਤ ਫਰਕ ਹੈ।
ਬਹੁਤ ਫਰਕ ਹੈ ਜੀ।
ਹਾਂ।
ਤੇ ਤੁਸੀਂ ਯਾਨੀ ਕਿ 84 ਤਾਂ ਵੇਖੀ ਹੈ ਤੇ 47 ਵੀ ਵੇਖੀ ਹੈ ਜੀ?
ਹਾਂ ਜੀ।
ਤੇ ਉਦੋਂ ਦਾ ਮਾਹੌਲ ਕਿਹੋ ਜਿਹਾ ਸੀ?
ਉਦੋਂ ਮਾਹੌਲ, ਜਦੋਂ ਵੱਢ ਟੁੱਕ ਹੋਣ ਲੱਗ ਗਈ, ਉਦੋਂ ਮਾਹੌਲ ਕਾਹਦਾ ਰਹਿਣਾ?
ਹਾਂਜੀ। ਤੇ ਯਾਨੀ ਕਿ ਤੁਸੀਂ ਉਦੋਂ ਪੰਜਾਬ ਦੇ ਵਿੱਚ ਹੀ ਸੀਗੇ ਕਿ ਪਾਕਿਸਤਾਨ 'ਚ?
ਇੱਥੇ ਸੀ।
ਠੀਕ ਹੈ ਜੀ।
ਆਹੀ ਥਾਂ ਪਿੰਡ।
ਆਹੀ ਥਾਂ?
ਹਾਂ।
ਆਹੀ ਪਿੰਡ।
ਯਾਨੀ ਕਿ ਜੱਦੀ ਪੁਸ਼ਤੀ ਤੁਸੀਂ ਇੱਥੇ ਸੀ?
ਇੱਥੇ, ਇੱਥੇ, ਹਾਂ।
ਠੀਕ ਹੈ ਜੀ। ਇਹ ਯਾਨੀ ਕਿ 47 ਤੋਂ ਪਹਿਲਾਂ ਦਾ ਪਿੰਡ ਬੱਝਿਆ ਹੋਇਆ ਸੀ?
ਪਹਿਲਾਂ ਬੱਝਾ।
ਬਹੁਤ ਚਿਰ ਪਹਿਲਾਂ ਬੱਝਾ।
ਬਹੁਤ ਪਹਿਲਾਂ।
ਤੇ ਯਾਨੀ ਕਿ
ਅੰਗਰੇਜ਼ ਦੇ ਰਾਜ ਸੀ।
ਹਾਂਜੀ।
ਉਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ।
ਹਾਂਜੀ, ਹਾਂਜੀ, ਹਾਂਜੀ। 47 ਤੋਂ ਪਹਿਲਾਂ ਅੰਗਰੇਜ਼ਾਂ ਦਾ ਰਾਜ ਸੀ।
ਉਹ ਵੰਡ ਕੇ ਉੱਠ ਗਏ।
ਹਾਂਜੀ।
ਮੁੜ ਕੇ ਲੜਾਈ ਚੱਲੀ ਆ।
ਅਸੀਂ ਨਾ ਮੋਗਿਓਂ ਆਏ ਆ, ਮੋਗਾ ਗਿੱਲਾਂ ਦਾ ਬਿਆਲੀਆ ਵੱਜਦਾ।
ਹਾਂਜੀ।
ਮੋਗੇ ਚੋਂ 42 ਪਿੰਡ ਗਿੱਲਾਂ ਦੇ ਵੱਜੇ।
ਹਾਂਜੀ।
ਉਹਨਾਂ ਮੋਗੋਂ ਅਸੀਂ ਆਏ।
ਠੀਕ ਹੈ।
ਸਾਡਾ ਪਿੰਡ ਸਾਰਾ ਹੀ ਗਿੱਲਾਂ।
ਠੀਕ ਹੈ ਜੀ।
42 ਪਿੰਡ ਵੱਜੇ।
ਠੀਕ ਹੈ ਜੀ।
ਮੋਗੇ ਚੋਂ।
ਮੋਗੇ ਚੋਂ।
ਬਤਾਲੀਆ।
ਬਤਾਲੀਆ ਮੋਗਾ।
ਠੀਕ ਹੈ ਜੀ।
ਉਹਦੇ ਵਿੱਚੋਂ ਸਾਡਾ ਇਹ ਚੁਗਾਵਾਂ।
ਠੀਕ ਹੈ ਜੀ। ਤੇ ਯਾਨੀ ਕਿ ਠੀਕ ਹੈ ਜੀ।
ਪਹਿਲਾਂ ਇਹ ਸੋਢੀਆਂ ਦਾ ਹੀ ਸੀ। ਅਸੀਂ ਮੋਗਿਓਂ ਆ ਕੇ ਰਹਿਣ ਲੱਗੇ।
ਠੀਕ ਹੈ ਜੀ। ਮੋਗਿਓਂ ਰਹਿਣ ਲੱਗੇ ਇੱਥੇ ਆਣ ਕੇ ਜਗ੍ਹਾ।
ਇਹ ਪੈਲੀ ਸਾਰੀ ਸੋਢੀਆਂ ਦੀ ਸੀ।
ਹਾਂਜੀ।
ਅਸੀਂ ਇਹ ਮਾਮਲੇ ਭੌਲੀ ਤੇ ਵਾਹੁੰਦੇ ਸੀ।
ਹਾਂਜੀ।
ਤੇ ਇੱਕ ਜੀ ਇੱਥੇ ਕਹਿੰਦੇ ਸੀਗੇ ਕਿ ਸੋਢੀਆਂ ਦਾ ਗੇਟ ਵੀ ਹਜੇ ਹੈਗਾ ਜੀ।
ਹੈਗਾ ਉਹ।
ਹੈਗਾ ਜੀ।
ਉਹ ਖੜੇ ਨੂੰ ਸਾਹਮਣੇ।
ਉਹ ਤਬੇਲੇ ਦਾ ਬਾਹਰ ਇਹਨਾਂ ਦਾ ਕਿਲ੍ਹਾ ਸੀ ਉਹ।
ਹਾਂਜੀ।
ਕਿਲ੍ਹਾ ਸੀ।
ਹਾਂਜੀ।
ਨਾਲੇ ਉਹਦੇ ਬਹੁਤ ਵੱਡੀ ਕੰਧ ਸੀ ਸਾਡੇ ਦੇਖਣ ਚ।
ਹਾਂਜੀ।
ਬਹੁਤ ਵੱਡੀਆਂ ਨਿੱਕੀਆਂ ਟਲੀਆਂ ਹਵੇਲੀਆਂ ਸੀ।
ਤੇ ਅੱਟਾਂ 'ਚ ਲੱਗੀ ਹਜੇ ਅੱਜ।
ਬਹੁਤ ਵੱਡੀਆਂ ਵੱਡੀਆਂ।
ਠੀਕ ਹੈ ਜੀ।
ਉਹ ਦਰਵਾਜ਼ਾ ਉਹ ਖੁੱਲ੍ਹਦਾ ਸੀ।
ਠੀਕ ਹੈ ਜੀ।
ਦੋ ਮੋਰੀਆਂ ਉਹਦੇ ਵਿੱਚ ਰੱਖੀਆਂ ਸੀ, ਇੱਕ ਪਰਲੇ ਪਾਸੇ ਨੂੰ ਬੰਦਾ ਲੰਘਣ ਜੋਗੀ, ਇੱਕ ਐਸ ਬੰਦਾ ਲੰਘਣ ਜੋਗੀ।
ਹਾਂਜੀ।
ਉਹ ਉੱਥੇ ਦਰਵਾਜ਼ੇ ਵਿੱਚ ਹੀ ਲੰਘਦੇ ਕਰਦੇ।
ਠੀਕ ਹੈ ਜੀ।
ਇੱਕ ਹੀ ਤਲਾਸ਼ੀ ਲੈ ਕੇ ਲੰਘਦੇ ਸੀ।
ਇੱਕੋ ਗੇਟ ਵਿੱਚ ਹੀ ਲੰਘਦੇ ਸੀ ਸਾਰੇ।
ਇੱਧਰ ਮੇਰੇ ਲਈ।
ਹਾਂਜੀ।
ਮਤਲਬ ਅਸੀਂ ਭੋਲੀ ਮਾਮਲੇ ਤੇ ਵਾਹੁੰਦੇ ਸੀ।
ਹਾਂਜੀ।
ਤੇ ਇਹ ਜਿਹੜਾ ਗੇਟ ਆ, ਮਤਲਬ ਇੱਥੇ ਸਾਡੀਆਂ ਜੋ ਔਰਤਾਂ ਆਉਂਦੀਆਂ ਸੀ, ਉਹਨਾਂ ਨੂੰ ਤਲਾਸ਼ੀ ਲੈ ਕੇ ਲੰਘਣ ਦਿੰਦੇ ਵੀ ਖੇਤੋਂ ਕੋ ਤੋੜ ਤਾਂ ਨਹੀਂ ਰਹੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ। ਯਾਨੀ ਕਿ ਇੰਨੀ ਸਖਤਾਈ ਸੀ।
ਹਾਂ, ਫਿਰ ਪਤਾ ਨਹੀਂ ਕਿਹੜੇ ਪਰਿਵਾਰ ਚੋਂ ਬਜ਼ੁਰਗ ਬੈਠੇ ਸੀ।
ਹਾਂਜੀ। ਹਾਂਜੀ।
ਕੋਈ ਨੂੰਹ ਆਈ ਤੇ ਉਹਨੇ ਘੁੰਡ ਨਹੀਂ ਕੱਢਿਆ, ਅੱਗੇ ਘੁੰਡ ਕੱਢਣ ਦਾ ਰਿਵਾਜ ਸੀ।
ਹਾਂਜੀ। ਹਾਂਜੀ।
ਤੇ ਉਹ ਜਦੋਂ ਉਹਨੇ ਘੁੰਡ ਨਾ ਕੱਢਿਆ, ਉਹ ਦੂਜੇ ਬਜ਼ੁਰਗਾਂ ਨੂੰ ਕਹਿੰਦੀ, ਬਜ਼ੁਰਗਾਂ ਨੂੰ ਆਂਹਦੇ ਵੀ ਕੀ ਗੱਲ ਆ, ਕਿਹਦੀ ਨੂੰਹ?
ਹਾਂਜੀ। ਹਾਂਜੀ।
ਆਂਹਦਾ ਮੇਰੀ ਆ।
ਹਾਂਜੀ।
ਉਹ ਆਂਹਦੇ ਵੀ ਇਹਨੇ ਘੁੰਡ ਨਹੀਂ ਕੱਢਿਆ। ਉਹ ਕਹਿੰਦਾ ਮੈਂ ਪੁੱਛ ਲੈਂਦਾ ਜਾ।
ਹਾਂਜੀ।
ਉਹ ਘਰੇ ਗਿਆ, ਉਹਦਾ ਲੜਕੀ ਦਾ ਨਾਂ ਲੈ ਕੇ ਕਹਿੰਦਾ ਵੀ ਭਾਈ ਮੈਨੂੰ ਬਜ਼ੁਰਗ ਪੁੱਛਦੇ ਆ, ਉਹਨਾਂ ਕੋਲ ਘੁੰਡ ਨਹੀਂ ਕੱਢ ਕੇ। ਉਹ ਕਹਿੰਦੀ ਚੱਲ ਮੈਂ ਪੁੱਛ ਲੈਂਦਾ। ਉਹ ਆਈ, ਉਹ ਕਹਿੰਦੀ ਹਾਂ ਹਾਂ ਤੇ ਭਾਈ ਤੂੰ ਘੁੰਡ ਨਹੀਂ ਕੱਢਿਆ। ਉਹ ਕਹਿੰਦੀ ਮੈਨੂੰ ਤੁਹਾਡੇ 'ਚ ਕੋਈ ਬੰਦਾ ਨਹੀਂ ਦਿਸਿਆ ਕੋਈ, ਤੁਸੀਂ ਤਾਂ ਬੁੜੀਆਂ ਵਰਗੇ ਹੋ। ਉਹ ਕਹਿੰਦੇ ਵਜ੍ਹਾ, ਉਹ ਆਂਹਦੇ ਕੀ ਸਾਡਾ ਉਹ ਹਾਲ ਕਰਦੇ।
ਹਾਂਜੀ।
ਫਿਰ ਉਹਨਾਂ ਬੁੜਿਆਂ ਚੋਂ ਕੋਈ ਪੜ੍ਹਿਆ ਪੁੜਿਆ ਸੀ, ਅਸੀਂ ਮਤਲਬ ਕੇਸ ਕਰਤਾ।
ਹਾਂਜੀ।
ਉਹ ਕੇਸ 'ਚ ਜਿੰਨੀ ਅਸੀਂ ਕੋਈ ਜਿੰਨੀ ਵਾਹੁੰਦਾ ਸੀ, ਉਹ ਪੈਲੀ ਅਸੀਂ ਜਿੱਤ ਗਏ।
ਹਾਂਜੀ।
ਜਿਹੜਾ ਕੋਈ 20 ਕਿੱਲੇ ਵਾਹੁੰਦਾ ਉਹਦੇ ਕੋਲ 20 ਰਹਿ ਗਏ, ਜਿਹਦੇ ਕੋਲ 10 ਵਾਹੁੰਦਾ ਸੀ, ਉਹਦੇ ਕੋਲ 10 ਰਹਿ ਗਏ।
ਹਾਂਜੀ। ਹਾਂਜੀ।
ਤੇ ਐਂ ਸੀ ਇਹ ਪਿੰਡ।
ਠੀਕ ਹੈ ਜੀ। ਯਾਨੀ ਕਿ ਜਿਵੇਂ ਅੱਗੇ ਬੰਦਾ ਸਿੰਘ ਬਹਾਦਰ ਦੇ ਰਾਜ ਮੁੱਕੇ ਹੋਇਆ ਜੀ, ਉੱਦਾਂ ਹੀ ਹੋਇਆ ਜੀ।
ਹਾਂ, ਉੱਦਾਂ ਹੀ ਹੋਇਆ।
ਠੀਕ ਹੈ ਜੀ। ਤੇ ਹੋਰ ਬਾਪੂ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਠੀਕ ਠਾਕ ਜੀ ਬਸ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ, ਠੀਕ ਹੈ ਜੀ। ਤੇ ਤੁਹਾਡਾ ਨਾਮ ਕੀ ਹੈ ਜੀ?
ਮੋਟੂ ਰਾਮ ਜੀ।
ਠੀਕ ਹੈ ਜੀ। ਤੇ ਹੁਣ ਜੀ ਯਾਨੀ ਕਿ ਅੱਜ ਕੱਲ੍ਹ ਲੋਕ ਨਾ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਵਿਦੇਸ਼ਾਂ ਵੱਲ ਹੀ ਵੱਧ ਜਾ ਰਹੀ ਆ, ਤੇ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਇੱਥੇ ਕੰਮ ਕਰਕੇ ਖੁਸ਼ ਨਹੀਂ ਹਾਂ।
ਹਾਂਜੀ ਹਾਂਜੀ।
ਨਵੀਂ ਪੀੜ੍ਹੀ ਕੰਮ ਨਹੀਂ ਕਰਦੀ, ਨਸ਼ੇ ਬੜੀ
ਮੈਂ ਤੁਹਾਨੂੰ ਦੱਸਦਾ ਜੀ, ਬਾਹਰਲਾ ਵੀ ਆ।
ਹਾਂਜੀ ਹਾਂਜੀ ਬਾਪੂ ਜੀ।
ਮੈਂ ਕਮਲ ਦਾ ਨਾਵਲ ਪੜ੍ਹਿਆ ਸੀ।
ਹਾਂਜੀ।
ਅੱਜ ਤੋਂ 10 ਸਾਲ ਉਹਨੂੰ ਮਰੇ ਨੂੰ।
ਹਾਂਜੀ।
ਉਹਨੇ ਉਦੋਂ ਦੱਸਿਆ ਸੀ ਕਿ ਜਿਹੜੇ ਸਾਡੇ ਨੌਜਵਾਨਾਂ ਦਾ ਬਾਹਰ ਨੂੰ ਪ੍ਰਵਾਸ ਆ, ਇਹ ਭਈਆਂ ਦਾ ਪੰਜਾਬ ਵੱਲ ਪ੍ਰਵਾਸ ਆ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੋ?
ਹਾਂਜੀ।
ਇਹ ਭਈਆ ਸਤਾਨ ਬਣ ਜਾਣਾ।
ਹਾਂਜੀ।
ਅੱਜ ਉਹ ਹਾਲਾਤ ਆ ਸਾਡੇ ਭਈਏ ਤੇ ਮਤਲਬ ਧੌਂਸ ਨਾਲ ਰਹਿੰਦੇ ਆ
ਐਸ਼ਾ ਕਰਦੇ ਆ,
ਹਾਂਜੀ।
ਤੇ ਕੁੱਟਮਾਰ ਵੀ ਕਰਦੇ ਆ ਇਕੱਠੇ ਹੋ ਕੇ।
ਹਾਂਜੀ ਹਾਂਜੀ ਹਾਂਜੀ।
ਆਹ ਹਾਲਾਤ ਬਣੇ।
ਹੁਣ ਤਾਂ ਜੇ ਆਪਾਂ ਲੁਧਿਆਣੇ ਜਾ ਵੜੀਏ ਜੀ, ਉੱਥੇ ਆਪਾਂ ਨੂੰ ਐਂ ਨਹੀਂ ਲੱਗਦਾ ਕਿ ਪੰਜਾਬ 'ਚ
ਸਾਰਾ ਭਈਆ ਜੀ।
ਮੈਂ ਨਾ ਜੀ ਉਹਨਾਂ ਨੇ
ਫਿਰਦੇ
ਹਾਂ ਵੀ ਪੰਜਾਬ ਹੈਗਾ ਕੋਈ ਨਾ।
MLA ਖੜਿਆ ਦੇਣੇ ਆ।
ਹਾਂਜੀ।
ਜਿਹੜੇ ਗੋਰਿਆਂ ਤੋਂ ਅਸੀਂ ਆਜ਼ਾਦੀ ਲਈ, ਅੱਜ ਉਹਨਾਂ ਦੀਆਂ ਲੈਟਰੀਨਾਂ ਜਾ ਕੇ ਸਾਫ਼ ਕਰੀ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਇੱਥੇ ਕਿਉਂ ਨਹੀਂ ਕੰਮ ਕਰ ਲੈਂਦੇ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਚੀਜ਼ਾਂ ਵੀ ਬਹੁਤ ਬਣਾ ਦਿੱਤੀਆਂ, ਰੁਪਈਏ ਤੇ ਚੁਆਨੀ ਲਾਉਂਦੇ ਸੀ ਆਪਣੇ ਤੇ।
ਹਾਂਜੀ।
ਨਹਿਰਾਂ ਉਹ ਕੱਢ ਗਏ, ਲਾਈਨਾਂ ਵੱਡੀਆਂ ਉਹ ਕੱਢ ਗਏ।
ਹਾਂਜੀ। ਹਾਂਜੀ।
ਹੈਂ, ਹੋਰ ਜਿਹੜੇ ਸਾਰਾ ਕੁਛ ਉਹ ਬਿਜਲੀ ਪੈਦਾ ਉਹ ਪੈਦਾ ਕਰਕੇ ਭਾਖੜੇ ਦੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੈਂ, ਉਹ ਇੰਨੀ ਸਿਆਸਤ ਸੀ ਉਹਨਾਂ ਨੂੰ।
ਹਾਂਜੀ। ਹੁਣ
ਤੇ ਆਪਣੇ ਹੁਣ ਵਿੱਚੇ ਖਾਈ ਆ, ਨਾ ਕੋਈ ਨਹਿਰ ਕੱਢਣਾ, ਕੋਈ ਸਹੂਲਤਾਂ ਆਪਣੇ
ਹਾਂਜੀ।
ਉਦੋਂ ਮਗਰੋਂ ਤਾਂ ਕੱਢੀ ਕੋਈ ਨਹੀਂ।
ਜ਼ਿਮੀਂਦਾਰ ਦਾ ਕੋਈ ਸਹੂਲਤ ਹੀ ਹੈ ਨਹੀਂ ਗੀ।
ਨਹੀਂ ਹੈ ਨਹੀਂ ਜੀ। ਬਾਕੀ ਐਂ ਨਾ ਜੀ, ਜਦੋਂ ਦੀਆਂ ਉਦੋਂ ਦੀਆਂ ਰੇਲਾਂ ਚੱਲਦੀਆਂ ਸੀ, ਉਦੋਂ ਬਾਅਦ ਵਿੱਚ 2002 ਤੋਂ ਪਹਿਲੋਂ ਪਹਿਲੋਂ ਕੋਈ ਪਟੜੀ ਆਪਣੇ ਪੰਜਾਬ ਵਾਲਿਆਂ ਨੇ ਬਣਾਈ ਹੋਈ ਨਹੀਂ, ਤੇ ਹੁਣ ਹੀ ਬਣਾਉਣ ਲੱਗੀ ਹੈ ਜੀ।
ਬਣਾਈ ਨਹੀਂ ਸੀ, ਨਹੀਂ ਨਾ ਬਣਾਈ, ਹੁਣ ਬਣਾਉਣ ਲੱਗੇ ਆ।
ਤੇ ਕਿਉਂਕਿ ਉਦੋਂ ਇਹਨਾਂ ਨੂੰ ਤਕਨੀਕ ਹੀ ਨਹੀਂ ਪਤਾ ਸੀ ਕਿ ਜਿਹੜੀ ਗੋਰੇ ਪਹਿਲੋਂ ਕੱਢ ਗਏ।
ਹੁਣ ਵੀ ਕਿਹੜਾ ਬਣਾਉਂਦੇ ਆ, ਹੁਣ ਵੀ ਉਹ ਅਡਾਨੀ ਅੰਬਾਨੀ ਨੂੰ ਦੇਈ ਜਾਂਦੇ ਆ ਸਭ ਕੁਛ, ਉਹ ਬਣਾਈ ਜਾਂਦੇ ਆ, ਉਹ
ਹਾਂਜੀ।
ਪੈਲੀਆਂ ਸਾਰੀਆਂ ਲੈ ਗਏ, ਸੜਕਾਂ ਲੈ ਲੈ ਗਏ, ਸੜਕਾਂ ਬਣਾਈ ਜਾਂਦੇ ਆ।
ਸ਼ਾਹੂਕਾਰ ਬਣ ਗਏ, ਉਹ ਸਭ ਕੁਛ। ਆਹ ਸੜਕਾਂ ਸਾਰੀਆਂ ਵੱਡੀਆਂ ਉਹੀ ਕੱਢੀ ਜਾਂਦੇ ਆ।
ਹਾਂਜੀ, ਤੇ ਉਹ ਗੋਰਿਆਂ ਦੀ ਕਿੱਡੀ ਤਕਨੀਕ ਸੀਗੀ।
ਬਹੁਤ ਉਹਨਾਂ ਨੇ ਤਾਂ ਬਹੁਤ ਕੁਛ ਕੀਤਾ ਸੀ।
ਤੇ ਆ ਹਾਂਜੀ, ਜਾਣੀ ਕਿ ਆਪਣੇ ਉਦੋਂ ਲੋਕਾਂ ਨੇ।
ਉਹ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਤੇ ਹੁਣ ਸੋਨੇ ਦੀ ਚਿੜੀ ਨਹੀਂ ਪੰਜਾਬ, ਹੁਣ ਤਾਂ ਸਾਨੂੰ ਸਮਝਾ
ਹਾਂਜੀ। ਹੁਣ ਤਾਂ ਜੀ ਸੋਨਾ ਸਾਰਾ ਝਾੜ ਕੇ ਲੈ ਗਏ।
ਹੁਣ ਤਾਂ ਪਿੱਤਲ ਦੀ ਵੀ ਨਹੀਂ ਰਹੀ, ਹੁਣ ਤਾਂ ਪਿੱਤਲ ਦੀ ਵੀ ਨਹੀਂ ਰਹੀ।
ਸੋਨਾ ਸਭ ਲੈ ਗਏ। ਅੱਗੇ ਕਹਿੰਦਾ ਬੁੱਢੇ ਸਾਡੇ ਨੇ ਕਹਿਣਾ ਸੋਨਾ ਬਾਹਰੋਂ ਧਰਤੀ ਚੋਂ ਨਿਕਲਦਾ, ਪੰਜਾਬ ਦੇ ਵਿੱਚ 5-5 ਫੁੱਟ ਉੱਚਾ ਖੜਾ, ਜਿਹੜੀ ਫਸਲ ਨੂੰ ਕਹਿੰਦੇ ਹੁੰਦੇ ਨਾ ਵੀ ਇੰਨੀ ਉੱਚੀ ਖੜੀ, ਸੋਨਾ ਹੈ ਸਾਡਾ, ਤੇ ਹੁਣ ਉਹ ਸੋਨਾ ਨਹੀਂ ਰਹੀ।
ਹਾਂਜੀ। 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 ਹਾਂਜੀ।
ਪੰਜਾਬ ਨੂੰ ਸਭ ਲੁੱਟਣ ਤੇ ਹੋਏ ਵੇ ਆ ਬਸ।
ਹਾਂਜੀ।
ਆਹ ਹੁਣ ਜਿਹੜਾ ਮੋਦੀ ਆ ਗਿਆ, ਉਹ ਨਹੀਂ ਛੱਡਿਆ ਕੁਛ,
ਹਾਂਜੀ।
ਉਹਦਾ ਹੁਣ ਸਾਨੂੰ ਭਾਅ ਵੀ ਨਹੀਂ ਦੇ ਰਿਹਾ।
ਹਾਂਜੀ।
ਕਿੰਨੀ ਮਿਹਨਤ ਇਹ ਵੀ ਵਧਾਈ ਜਾਂਦੇ ਆ, ਹੋਰ ਹਰੇਕ ਚੀਜ਼ ਵੱਧਦੀ ਆ, ਤੇਲ ਵੱਧਦਾ ਜਾਂਦਾ, ਤੇ ਇਹਦੇ ਨਾਲ ਇੱਕ ਮਿਹਨਤ ਕਰਨੀ ਆ।
ਹਾਂਜੀ। ਹਾਂਜੀ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵਧਾਈ ਜਾਂਦੇ ਆ ਜੀ, ਤੇ ਫਸਲ ਦਾ ਮੁੱਲ ਨਹੀਂ ਦੇ ਰਹੇ।
ਹਾਂ, ਤੇ ਫਸਲ ਨੂੰ ਘਟਾਈ ਆਉਂਦੇ ਆ, ਉਸ ਹਿਸਾਬ ਨਾਲ ਫਸਲ ਘਟਦੀ ਆਉਂਦੀ।
ਹਾਂਜੀ। ਹਾਂਜੀ। ਹਾਂਜੀ।
ਫਸਲ ਮੰਡੀਆਂ ਤਾਂ ਹਟਾ ਰਹੇ ਆ, ਉਹ ਮੰਡੀਆਂ ਹੀ ਤਾਂ ਹਟਾ ਰਹੇ ਆ, ਅਡਾਨੀ ਅੰਬਾਨੀ ਦੀ ਚਾਲ ਆ ਵੀ ਸਾਨੂੰ ਦੇਣ ਤੇ ਅਸੀਂ ਗਾਂਹ ਕਮਾਈ ਕਰੀ ਜਾਣੀ।
ਹਾਂਜੀ। ਹਾਂਜੀ। ਤੇ ਇੱਦਾਂ ਹੀ ਆਪਣੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚੋਂ ਆਹ ਸਰਕਾਰੀ ਚੀਜ਼ ਸਹੂਲਤ ਆਪਾਂ ਘਟਾਈ ਆ ਜੀ, ਅਤੇ ਸਰਕਾਰ ਤਾਂ ਆਪਾਂ ਨੂੰ ਦੇ ਰਹੀ ਸੀਗੀ, ਅਤੇ ਪ੍ਰਾਈਵੇਟ ਦੇ ਕੇ ਉਹਨਾਂ ਨੇ ਅਦਾਰੇ, ਅਤੇ ਆਪਾਂ ਸਰਕਾਰੀ ਸਹੂਲਤ ਨੂੰ ਲੱਤ ਮਾਰ ਰਹੇ ਹਾਂ।
ਹਾਂ ਆਹ ਲੱਤ ਮਾਰ ਉਹ ਸ਼ਾਹੂਕਾਰਾਂ ਨੇ ਬਣਾਤੀ ਨਾ ਵੱਡੇ।
ਮਾਰੇ ਬਿਲਕੁਲ, ਆਪਾਂ ਪੜ੍ਹਾਉਂਦੇ ਨਹੀਂ ਸਰਕਾਰੀ ਸਹੂਲਤ ਹੈਗਾ, ਸਹੂਲਤ ਹੈਗੀ ਸਰਕਾਰੀ ਨੂੰ।
ਅਤੇ ਕਿਉਂਕਿ ਆਪਾਂ ਇੱਦਾਂ ਕਰਦੇ ਹਾਂ ਜੀ, ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਸਾਡਾ ਜਵਾਕ ਪੜ੍ਹੇ ਪ੍ਰਾਈਵੇਟ 'ਚ ਅਤੇ ਨੌਕਰੀ ਮਿਲੇ ਸਰਕਾਰੀ।
ਹਾਂ, ਸਰਕਾਰੀ ਮਿਲੇ ਪੜ੍ਹਾਉਂਦੇ ਤਾਂ
ਅਤੇ ਸਰਕਾਰੀ ਨੌਕਰੀ ਕਿੱਥੋਂ ਮਿਲੂਗੀ ਜੇ ਆਪਾਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਨਹੀਂ?
ਆਪਾਂ ਪੜ੍ਹਾਉਂਦੇ ਨਹੀਂ, ਆਪਾਂ ਪੜ੍ਹਾਉਂਦੇ ਹੀ ਨਹੀਂ ਗੇ, ਕਿੱਥੋਂ ਮਿਲੂਗੀ?
ਹਾਂਜੀ।
ਇਹ ਸਹੂਲਤ ਬਹੁਤ ਆ।
ਹਾਂਜੀ, ਅਤੇ ਜੇ ਆਪਾਂ ਹੁਣ ਸਰਕਾਰੀ ਅਦਾਰਿਆਂ ਦੇ ਵਿੱਚ ਆਪਾਂ ਆਹ ਉਹਨਾਂ ਦੀ ਵਰਤੋਂ ਕਰਾਂਗੇ ਤਾਂ ਤਾਂ ਹੀ ਆਪਣੇ ਕੋਲੇ ਸਰਕਾਰੀ ਨੌਕਰੀ ਮੰਗਣ ਦੇ ਹੱਕ ਆ।
ਹਾਂ, ਲਾਵਾਂਗੇ। ਮੰਨਦੇ ਨਹੀਂ ਅੱਜ ਕੱਲ੍ਹ ਬੱਚੇ, ਮੰਨਦੇ ਨਹੀਂ, ਬੁੜੀਆਂ ਮੰਨਦੀਆਂ। ਪਹਿਲੀ ਗੱਲ ਤਾਂ ਬੱਚੇ ਚੰਗੇ ਸਕੂਲ ਲਾ ਦਿਓ, ਅੰਗਰੇਜ਼ੀ ਲਾ ਦਿਓ, ਤੇ ਇੱਕ ਮੋਬਾਈਲਾਂ ਨੇ ਬੱਚੇ ਬਾਹਲੇ ਖਰਾਬ ਕਰ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਸੀ, ਉਹ ਵਲ ਪਾ ਕੇ ਆੜ੍ਹਤੀਆ ਸਿਸਟਮ ਇਹ ਬੰਦ ਕਰਨ ਲੱਗੇ ਆ।
ਹਾਂਜੀ। ਹਾਂਜੀ। ਹਾਂਜੀ।
ਸਾਡੀ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ।
ਹਾਂਜੀ।
5 ਤਰੀਕ ਨੂੰ ਸਾਰੇ ਜਥੇਬੰਦੀਆਂ ਚੰਡੀਗੜ੍ਹ ਅਣਮਿੱਥੇ ਸਮੇਂ ਦਾ ਧਰਨਾ ਲਾ ਰਹੀਆਂ ਵੀ ਅਸੀਂ ਇਹ ਨਹੀਂ ਹੋਣ ਦੇਣਾ।
ਹਾਂਜੀ। ਹਾਂਜੀ, ਤੇ ਤੁਹਾਡੀ ਕਿਹੜੀ ਜਥੇਬੰਦੀ ਹੈ ਜੀ?
ਅਸੀਂ ਕਾਦੀਆਂ ਦੇ ਹਰਮੀਤ ਸਿੰਘ ਕਾਦੀਆਂ ਸਾਡਾ ਪੰਜਾਬ ਦਾ ਪ੍ਰਧਾਨ ਆ, ਨਿਰਮਲ ਸਿੰਘ ਮਾਣੂਕੇ ਸਾਡਾ ਜ਼ਿਲ੍ਹਾ ਪ੍ਰਧਾਨ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਅਤੇ ਜਾਣੀ ਕਿ ਅੱਜ ਕੱਲ੍ਹ ਦੇ ਨੌਜਵਾਨ ਜਿੰਨੇ ਵੀ ਹੈਗੇ ਆ ਜੀ, ਅਤੇ ਤੁਹਾਡੇ ਵਿਦੇਸ਼ ਪਿੰਡ ਦੇ ਵਿੱਚੋਂ ਕਿੰਨੇ ਕੁ ਬਾਹਰ ਗਏ ਹੋਏ ਆ ਜੀ?
ਹਰੇਕ ਘਰ ਚ
ਸਾਡੇ ਪਿੰਡ ਦਾ ਹਰੇਕ ਘਰ ਦਾ।
ਇਹ ਤਾਂ ਕੋਈ ਸਾਰਾ
ਕਿਸੇ ਦੀ ਕੁੜੀ ਤੇ ਕਿਸੇ ਦਾ ਮੁੰਡਾ।
ਠੀਕ ਹੈ ਜੀ।
ਕੋਈ ਸਾਰਾ ਪਰਿਵਾਰ ਹੀ ਗਿਆ ਹੋਇਆ।
ਕੋਈ ਘਰ ਐਸਾ ਨਹੀਂ ਵੀ ਜਿਹਦਾ ਬੰਦਾ ਬਾਹਰ ਹੈ।
ਠੀਕ ਹੈ ਜੀ। ਯਾਨੀ ਕਿ ਸਾਰੇ ਪਿੰਡ ਦੇ ਵਿੱਚ ਇੰਟਰਲੌਕ ਲੱਗੀ ਹੋਈ ਹੈ ਜੀ?
ਹਾਂਜੀ, ਲੱਗੀ।
ਠੀਕ ਹੈ ਜੀ। ਯਾਨੀ ਕਿ ਪਿੰਡ ਦੇ ਵਿੱਚ ਪੂਰੀ ਸਹੂਲਤ ਆ?
ਪੂਰੀ।
ਤੇ ਸਰਕਾਰੀ ਬੈਂਕ ਬੁੰਕ ਹੈਗੀ?
ਹੈਗੀ, ਬੈਂਕ ਵਾਧੂ ਆ।
ਹਾਂਜੀ, ਸਰਕਾਰੀ ਪਾਣੀ?
ਸੋਸਾਇਟੀ ਵੀ ਹੈਗੀ ਆ।
ਹਾਂਜੀ।
ਸਾਡੇ ਫੋਕਲ ਪੈਂਟ ਵੀ ਹੈ ਸਰਕਾਰੀ।
ਮੰਡੀ ਵੀ ਹੈਗੀ, ਦਾਣਾ ਮੰਡੀ ਵੀ ਆ।
ਮੰਡੀ ਦਾ।
ਦਾਣਾ ਮੰਡੀ।
ਬਿਜਲੀ ਘਰ ਵੀ ਆ।
ਠੀਕ ਹੈ ਜੀ। ਯਾਨੀ ਕਿ ਹੁਣ ਆਪਣੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਵੀ ਚਾਹੀਦਾ ਕਿ ਆਪਾਂ ਆਪਦੀ ਜਿਹੜੀ ਚੀਜ਼ ਸਰਕਾਰੀ ਆ ਉਹਨੂੰ ਸੰਭਾਲ ਕੇ ਰੱਖੀਏ, ਕਿ ਇਹ ਨਾ ਹੋਵੇ ਕਿ ਆਪਾਂ ਸਰਕਾਰੀ ਚੀਜ਼ ਦਾ ਉਹਦਾ ਫਾਇਦਾ ਨਾ ਚੁੱਕੀਏ ਤੇ ਬਾਅਦ ਵਿੱਚ ਉਹ ਆਪਣੇ ਪਿੰਡ ਦੇ ਵਿੱਚ ਸਰਕਾਰੀ ਸਹੂਲਤ ਵੀ ਖਤਮ ਹੋ ਜਾਵੇ। ਜੇ ਆਪਾਂ ਸਰਕਾਰੀ ਸਹੂਲਤ ਦਾ ਫਾਇਦਾ ਲਵਾਂਗੇ ਜੀ ਤੇ ਫੇਰ ਹੀ ਆਪਣੇ ਪਿੰਡ 'ਚ ਰਹੂਗੀ, ਨਹੀਂ ਅਗਲੇ ਨੇ ਉਹਨਾਂ ਨੇ ਕਹਿਣਾ, ਸਰਕਾਰ ਨੇ ਕਹਿਣਾ ਉੱਥੇ ਸਾਨੂੰ ਮੁਨਾਫਾ ਨਹੀਂ ਹੋ ਰਿਹਾ ਤੇ ਘਾਟਾ ਵਾ, ਤੇ ਉਹਨਾਂ ਨੇ ਆਪਦੀ ਸਰਕਾਰੀ ਸਹੂਲਤ ਚੁੱਕ ਲੈਣੀ।
ਇੱਕ ਸਾਡੇ ਇਸ ਚੁਗਾਵੇਂ ਨਗਰ ਦੀ ਇਹ ਖੂਬੀ ਆ।
ਹਾਂਜੀ।
ਤੁਸੀਂ ਡਾਲਾ ਪਦਾਲੇ ਪਿੰਡ ਵੇਖੋ, ਮਹਿਣਾ ਵੇਖੋ, ਸੱਤ ਅੱਠ ਗੁਰਦੁਆਰੇ ਆ, ਰੌਲੀ ਵੇਖੋ ਚਾਰ ਪੰਜ ਆ।
ਹਾਂਜੀ। ਹਾਂਜੀ।
ਸਾਡਾ ਮਤਲਬ ਚੁਗਾਵੇਂ ਦਾ ਇੱਕੋ ਹੀ ਗੁਰਦੁਆਰਾ ਹੈ।
ਇੱਕੋ ਹੀ।
ਇਹ ਤਾਂ ਜੀ ਬਾਹਲੀ ਵੱਡੀ ਖਾਸੀਅਤ ਗੱਲ ਆ ਜੀ।
ਆਪਾਂ ਇਕੱਲਾ ਇਹ ਹੀ ਹੈ।
ਕੋਈ ਸਾਡੇ ਮਤਲਬ ਬਾਬੇ ਜੀਵਨ ਸਿੰਘ ਦਾ ਨਹੀਂ, ਉਹ ਫਲਾਣੇ ਦਾ ਨਹੀਂ, ਸਾਰੇ ਸਾਡੇ ਇਸ ਗੁਰਦੁਆਰੇ ਹੀ ਆਉਂਦੇ ਆ।
ਇਹ ਗਊਸ਼ਾਲਾ ਹੈਗੀ।
ਇਹ ਤਾਂ ਜੀ ਬਾਹਲੀ ਵੱਡੀ ਖਾਸੀਅਤ ਗੱਲ ਆ ਪਿੰਡ ਦੇ ਵਿੱਚ, ਕਿਉਂਕਿ ਏਕਤਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਤੇ ਉਹ ਏਕਤਾ ਤੁਹਾਡੇ ਪਿੰਡ ਦੇ ਵਿੱਚ ਹੈਗੀ ਹੈ, ਕਿਉਂਕਿ ਜੇ ਏਕਾ ਹੋਊਗਾ ਤਾਂ ਹੀ ਗੁਰਦੁਆਰਾ ਇੱਕ ਹੋਊਗਾ ਤੇ ਉਹਦਾ ਵੀ ਇਤਿਹਾਸ ਹੋਊਗਾ ਗੁਰਦੁਆਰਾ ਸਾਹਿਬ ਦਾ ਜੀ।
ਨਹੀਂ, ਗੁਰਦੁਆਰੇ ਦਾ ਇਤਿਹਾਸ ਤਾਂ ਪਹਿਲਾਂ ਤੋਂ ਸਾਡੇ ਇੱਕ ਤੇ ਇੱਕ ਹੀ ਆ।
ਠੀਕ ਹੈ ਜੀ। ਯਾਨੀ ਕਿ ਸਾਰਾ ਪਿੰਡ ਇੱਕ ਗੁਰਦੁਆਰਾ ਸਾਹਿਬ ਤਾਂ ਆਣ ਕੇ ਮੱਥਾ ਟੇਕਦਾ ਵਾ।
ਸਾਰੇ ਤੇ ਸਭ ਬੁੜੀਆਂ ਬੰਦੇ ਸਭ ਜਾਂਦੇ।
ਹਾਂਜੀ, ਯਾਨੀ ਕਿ ਇਹ ਚੀਜ਼ ਖਾਸੀਅਤ ਗੱਲ ਆ। ਹਾਂਜੀ ਜੀ, ਇਸ ਸੱਥ ਤੋਂ ਆਪਾਂ ਹੁਣ ਦੂਜੀ ਸੱਥ ਤੇ ਚੱਲਦੇ ਆਂ ਪਿੰਡ ਚੁਗਾਵੇਂ ਦੀ, ਕਿਉਂਕਿ ਇੱਥੋਂ ਦੀ ਜਿਹੜੀ ਜਾਣਕਾਰੀ ਆ ਤੁਹਾਨੂੰ ਪਤਾ ਲੱਗ ਗਈ ਆ। ਅਗਲੀ ਜਾਣਕਾਰੀ ਤੁਹਾਨੂੰ ਅਗਲੀ ਸੱਥ ਤੋਂ ਦਿੰਦੇ ਆ। ਅੱਜ ਅਸੀਂ ਚੁਗਾਵੇਂ ਪਿੰਡ ਦੇ ਵਿੱਚ ਇੰਟਰਵਿਊ ਕਰਕੇ ਹੋਰਾਂ ਸੱਥਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਬਜ਼ੁਰਗ ਓਨੇ ਨਹੀਂ ਬੈਠੇ ਸੀਗੇ, ਨਾ ਹੀ ਇੰਟਰਵਿਊ ਦੇਣ ਦੇ ਲਈ ਤਿਆਰ ਸੀ। ਤੇ ਇੱਥੋਂ ਤੱਕ ਅਸੀਂ ਜਿੰਨੀ ਜਾਣਕਾਰੀ ਸਾਡੇ ਕੋਲੇ ਪ੍ਰਾਪਤ ਹੋਈ ਉਹ ਅਸੀਂ ਸੋਸ਼ਲ ਮੀਡੀਆ ਤੇ ਪਾਉਣ ਲੱਗੇ ਹਾਂ। ਤੇ ਹੁਣ ਸਾਨੂੰ ਦਿਓ ਇਜਾਜ਼ਤ ਤੇ Jora Talks ਦੇ ਨਾਲ ਬਣੇ ਰਹੋ। ਦਾਸ ਸੰਦੀਪ ਸਿੰਘ ਨਾਗੀ, ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਹੋਰ ਪਿੰਡ ਦੇ ਵਿੱਚ।